ਸ਼ਹਿਰ ਧਾਰੀਵਾਲ ਦੇ ਵਿੱਚ ਅੱਜ ਦਿਨ ਦਿਹਾੜੇ ਦੁਪਹਿਰ ਦੇ ਸਮੇਂ ਜਿਹੜਾ ਵਾ ਇੱਕ ਚੋਰੀ ਦੀ ਵੱਡੀ ਵਾਰ/ਦਾਤ ਨੂੰ ਜਿਹੜਾ ਵਾ ਅੰਜਾਮ ਦਿੱਤਾ ਗਿਆ ਵਾ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ। ਅ, ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ ਤਸਵੀਰਾਂ ਦੇ ਵਿੱਚ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਉਹ ਅਲਮਾਰੀ ਆ, ਇਸ ਤਰ੍ਹਾਂ ਦੀਆਂ ਕੋਈ ਚਾਰ ਪੰਜ ਅਲਮਾਰੀਆਂ ਜਿਹੜੀਆਂ ਵਾ, ਆਹ ਦੇਖੋ, ਅ, ਤੋੜ ਦਿੱਤੀਆਂ ਗਈਆਂ ਨੇ ਔਰ ਵੱਡੀ ਚੋਰੀ ਦੀ ਵਾਰਦਾਤ ਨੂੰ ਜਿਹੜਾ ਵਾ ਅੱਜ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਵਾ। ਔਰ ਇਸ ਵਾਰਦਾਤ ਦੇ ਨਾਲ ਪੂਰਾ ਸ਼ਹਿਰ ਧਾਰੀਵਾਲ ਹੀ ਨਹੀਂ, ਪੂਰਾ ਇਲਾਕਾ ਹੀ ਜਿਹੜਾ ਵਾ ਉਹ ਇੱਕ ਵਾਰੀ ਸੁੰਨ ਹੋ ਚੁੱਕਿਆ ਵਾ, ਕਿਉਂਕਿ ਇਸ ਮਹੱਲੇ ਦੇ ਲੋਕਾਂ ਦਾ ਕਹਿਣਾ ਵਾ ਕਿ ਅੱਜ ਤੱਕ ਇਸ ਮਹੱਲੇ ਦੇ ਵਿੱਚ ਇਸ ਤੋਂ ਪਹਿਲਾਂ ਕਦੀ ਵੀ ਕੋਈ ਚੋਰੀ ਦੀ ਵਾਰਦਾਤ ਨਹੀਂ ਹੋਈ। ਸਾਡੇ ਨਾਲ ਪੀੜਿਤ ਗੱਲਬਾਤ ਕਰਨ ਲਈ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਕੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ ਹੈ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਸ਼ਹਿਰ ਧਾਰੀਵਾਲ ਦੇ ਵਿੱਚ ਕਿਹੜਾ ਤੁਹਾਡਾ ਏਰੀਆ ਵਾ ਔਰ ਕੀ ਇਹ ਸਾਰੀ ਘਟਨਾ ਵਾਪਰੀ ਹੈ ਜੀ?
ਮੈਂ ਅਸ਼ਵਨੀ ਕੁਮਾਰ ਪੁੱਤਰ ਸੰਸਾਰੀ ਲਾਲ, ਵਾਸੀ ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਦਾ ਰਹਿਣ ਵਾਲਾ।
ਜੀ। ਜੀ।
ਮੈਂ ਰੋਜ਼ ਦੀ ਰੂਟੀਨ ਦੇ ਮੁਤਾਬਕ ਸਵੇਰੇ ਦਸ ਵਜੇ ਆਪਣੀ ਦੁਕਾਨ ਖੋਲ੍ਹਣ ਜਾਂਦਾ ਵਾਂ।
ਜੀ।
ਮੇਰੀ ਵਾਈਫ ਜਿਹੜੀ ਆ ਸਰਕਾਰੀ ਪ੍ਰਾਈਵੇਟ ਜੋਬ 'ਚ ਟੀਚਰ ਹੈਗੇ ਆ।
ਜੀ।
ਉਹ ਸਵੇਰੇ ਸਾਢੇ ਸੱਤ ਵਜੇ ਘਰੋਂ ਚੱਲ ਜਾਂਦੇ ਆ ਤੇ ਮੈਂ ਘਰੋਂ ਦਸ ਮਿੰਟ ਘੱਟ ਦਸ ਤੇ ਘਰੋਂ ਨਿਕਲ ਜਾਂਦਾ।
ਜੀ।
ਤੇ ਅੱਜ ਡੇਢ ਢਾਈ ਵਜੇ ਮੇਰੀ ਵਾਈਫ ਜਦੋਂ ਛੁੱਟੀ ਕਰਕੇ ਘਰ ਆਈ ਆ, ਤੇ ਉਹਦਾ ਮੈਨੂੰ ਟੈਲੀਫੋਨ ਆਇਆ ਵਾ ਵੀ ਘਰ ਕੀ ਗੱਲ, ਤੁਸੀਂ ਅੱਜ ਦਰਵਾਜ਼ੇ ਨੂੰ ਜੰਦਰਾ ਨਹੀਂ ਮਾਰਿਆ?
ਜੀ।
ਮੈਂ ਨਹੀਂ, ਮੈਂ ਤੇ ਜੰਦਰਾ ਮਾਰ ਕੇ ਗਿਆ ਵਾਂ। ਤੇ ਉਹ ਕਹਿੰਦੀ ਦਰਵਾਜ਼ੇ ਨਾਲ ਜੰਦਰਾ ਹੀ ਨਹੀਂ ਆ।
ਹੂੰ
ਮੇਰੀ ਵਾਈਫ ਘਬਰਾ ਗਈ, ਉਹਨੇ ਮੁਹੱਲੇ 'ਚ ਇੱਕ ਦੋ ਜਣਾਂ ਨਾਲ ਲੈ ਕੇ ਜਦੋਂ ਅੰਦਰ ਜਾ ਕੇ ਦੇਖਿਆ ਤੇ ਘਰ 'ਚ ਸਾਰੇ 'ਚ ਤੋੜ ਭੰਨ ਹੋਈ ਦੀ ਸੀ ਤੇ ਲਗਭਗ ਸਾਡਾ ਤੀਹ ਤੋਲੇ ਸੋਨਾ ਤੇ ਅਪਰੋਕਸ ਪੰਜੀ ਹਜ਼ਾਰ ਦੇ ਲਗਭਗ ਰੁਪਈਆ ਜਿਹੜਾ ਸਾਡਾ ਲੈ ਗਏ।
ਜੀ। ਓਕੇ। ਜੀ। ਭਾਜੀ, ਆਪਣਾ ਜਿਹੜਾ ਧਾਰੀਵਾਲ ਦੇ ਵਿੱਚ ਮਹੱਲਾ ਕਿਹੜਾ ਵਾ ਔਰ ਇਹ ਕਿਹੜਾ ਏਰੀਆ ਵਾ, ਥੋੜਾ ਪਹਿਲਾਂ ਆਪਣੀ ਲੋਕੇਸ਼ਨ ਦੱਸਿਓ ਜੀ।
ਸਾਡਾ ਧਾਰੀਵਾਲ ਦਾ ਸਭ ਤੋਂ ਸੰਘਣਾ ਮੁਹੱਲਾ ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਹੈ ਇਹ ਕ੍ਰਿਸ਼ਨਾ ਬਾਜ਼ਾਰ।
ਜੀ ਜੀ। ਔਰ ਔਰ ਕਿੰਨੇ ਕੁ ਵਜੇ ਤੁਹਾਨੂੰ ਜਾਣਕਾਰੀ ਮਿਲੀ ਹੈ ਔਰ ਜਦੋਂ ਤੁਸੀਂ ਅਹ, ਤੁਹਾਨੂੰ ਤੁਹਾਡੇ ਵਾਈਫ ਨੇ ਦੱਸਿਆ ਕਿ ਇਦਾਂ ਤਾਲਾ ਟੁੱਟਿਆ ਹੋਇਆ, ਜਦੋਂ ਤੁਸੀਂ ਆਏ ਜੇ ਤਾਂ ਕੀ ਕੁਝ ਉਦੋਂ ਮਾਹੌਲ ਤੁਸੀਂ ਦੇਖਿਆ ਪੂਰੇ ਘਰ ਦੇ ਵਿੱਚ? ਕਿਉਂਕਿ ਅਹ, ਇੱਕ ਵੱਡੀ ਚੋਰੀ ਦੀ ਵਾਰਦਾਤ ਹੋਈ ਆ ਔਰ ਤਕਰੀਬਨ ਸਾਰੇ ਤੁਹਾਡੇ ਕਮਰੇ ਜਿਹੜੇ ਆ ਫੋਲੇ ਗਏ ਆ, ਥੋੜਾ ਇਹਦੇ ਬਾਰੇ ਦੱਸ ਦਿਓ ਜੀ।
ਢਾਈ ਵਜੇ ਦੇ ਲਗਭਗ ਜਦੋਂ ਮੇਰੀ ਵਾਈਫ ਦਾ ਟੈਲੀਫੋਨ ਆਇਆ ਤੇ ਮੈਂ ਆਪਣੀ ਦੁਕਾਨ ਤੋਂ ਮੈਂ ਆਪਣੇ ਕੰਮ ਦੁਕਾਨ ਤੋਂ ਆਪਣੇ ਨੌਕਰਾਂ ਨੂੰ ਕਿਹਾ, ਤੁਸੀਂ ਦੁਕਾਨ ਦਾ ਧਿਆਨ ਰੱਖੋ, ਮੈਂ ਦੋ ਮਿੰਟ ਘਰੋਂ ਹੋ ਗਿਆ ਆ।
ਜੀ।
ਜਦੋਂ ਮੈਂ ਘਰ ਪਹੁੰਚਿਆ, ਮੈਂ ਜਾ ਕੇ ਦੇਖਿਆ ਤੇ ਸਾਡਾ ਸਟੋਰ ਦਾ ਦਰਵਾਜ਼ਾ ਜਿਹੜਾ ਤੋੜ ਕੇ ਤੇ ਉਹਦੇ ਅੰਦਰ ਜਿਹੜੀਆਂ ਗਾਰਡਨ ਦੀਆਂ ਦੋ ਤਿੰਨ ਅਲਮਾਰੀਆਂ ਤੇ ਸਾਰੀਆਂ ਨੂੰ ਤੋੜ, ਉਹ ਸਭ ਨੂੰ ਤੋੜ ਭੰਨ ਕੀਤੇ ਦਾ ਸੀ ਤੇ ਉਹਦੇ ਵਿੱਚ ਜਿਹੜਾ ਸਮਾਨ ਹੈਗਾ ਸੀ ਸਾਰਾ ਕੱਢ ਕੇ ਲੈ ਗਏ ਦੇ ਸੀ।
ਬਿਲਕੁਲ। ਜੀ।
ਉਸ ਤੋਂ ਬਾਅਦ ਮੈਂ ਉੱਪਰ ਜਾ ਕੇ ਦੇਖਿਆ ਤੇ ਕੋਠੇ ਜਿਹੜਾ ਮੇਰਾ ਆਪਣਾ ਪਰਸਨਲ ਕਮਰਾ ਹੈਗਾ ਸੀ, ਉਹਦੀ ਵੀ ਗਾਰਡਨ ਅਲਮਾਰੀ ਟੁੱਟੀ ਹੋਈ ਸੀ। ਉਹਦੇ ਵਿੱਚ ਮੇਰਾ ਕੈਸ਼ ਪੰਜੀ ਹਜ਼ਾਰ ਰੁਪਈਆ ਤੇ ਹੋਰ ਕੀਮਤੀ ਸਮਾਨ ਚੋਰੀ ਹੋ ਗਿਆ ਦਾ।
ਭਾਜੀ, ਟੋਟਲ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਅਲਮਾਰੀਆਂ ਨੂੰ ਬ੍ਰੇਕ ਕੀਤਾ ਗਿਆ ਚੋਰਾਂ ਵੱਲੋਂ ਤੋੜ ਕੇ, ਜਿੱਥੋਂ ਸਮਾਨ ਚੋਰੀ ਹੋਇਆ, ਕਿੰਨੀ ਗਿਣਤੀ ਹੈ ਜੀ ਉਹ?
ਸਾਡੇ ਘਰ ਦੀਆਂ ਲਗਭਗ ਚਾਰ ਅਲਮਾਰੀਆਂ ਨਾਲ ਤੋੜ ਭੰਨ ਕੀਤੀ ਗਈ ਹੈ ਤੇ ਦੋ ਦਰਵਾਜ਼ੇ ਦੀਆਂ ਚੁਗਾਠਾਂ ਨੂੰ ਪੁੱਟਿਆ ਗਿਆ ਵਾ।
ਜੀ। ਸੋ ਦੋ ਦਰਵਾਜ਼ਿਆਂ ਨੂੰ ਤੋੜ ਕੇ ਚਾਰ ਅਲਮਾਰੀਆਂ ਜਿਹੜੀਆਂ ਵਾ, ਇਹਨਾਂ ਦੀ ਗੱਲਬਾਤ ਤੋਂ ਇਹ ਇੱਕ ਆਸਾਨੀ ਦੇ ਨਾਲ ਅਸੀਂ ਆਈਡੀਆ ਲਾ ਸਕਦੇ ਹਾਂ ਕਿ ਚੋਰ ਕਾਫੀ ਸਮਾਂ ਇਸ ਘਰ ਦੇ ਵਿੱਚ ਜਿਹੜਾ ਵਾ ਰਹਿ ਕੇ ਗਏ ਆ।
ਆਸ-ਪਾਸ ਦੋਨਾਂ ਬੰਨੇ ਮਾਰਕੀਟ ਵੀ ਆ, ਰਿਹਾਇਸ਼ੀ ਇਲਾਕਾ ਵੀ ਆ ਔਰ ਪੂਰਾ ਸ਼ਹਿਰ ਧਾਰੀਵਾਲ ਨਹੀਂ, ਪੂਰਾ ਇਲਾਕਾ ਇਸ ਵੇਲੇ ਸੁੰਨ ਹੋਇਆ ਦਾ ਵਾ ਕਿ ਇੰਨੀ ਸੰਘਣੀ ਆਬਾਦੀ ਦੇ ਵਿੱਚ ਚੋਰ ਏਡੀ ਵੱਡੀ ਵਾਰਦਾਤ ਨੂੰ ਕਿੱਦਾਂ ਅੰਜਾਮ ਦੇ ਗਏ ਆ। ਅ, ਭਾਜੀ, ਕੀ ਮੰਗ ਕਰਦੇ ਹੋ? ਕਿਉਂਕਿ ਨੁਕਸਾਨ ਤਾਂ ਤੁਹਾਡਾ ਬਹੁਤ ਜ਼ਿਆਦਾ ਹੋਇਆ ਵਾ, ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਮੰਗ ਕਰਦੇ ਜੀ?
ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਵੀ ਸਾਡਾ ਜਿਹੜਾ ਗੁੰਮ ਕੀਤੇ ਜਾਂ ਚੋਰੀ ਕੀਤਾ ਗਿਆ ਸਮਾਨ ਆ, ਉਹਨੂੰ ਬਰਾਮਦ ਕਰਕੇ ਸਾਨੂੰ ਦਵਾਇਆ ਜਾਏ ਤੇ ਅ- ਸ਼ਹਿਰ ਦੇ ਲਈ ਸਾਰਾ- ਸਾਰੇ ਸ਼ਹਿਰ ਨੂੰ ਸੁਰੱਖਿਆ ਪ੍ਰਵਾਨ ਕਰਨ।
ਜੀ।
ਅੱਜ ਜਿਹੜੀ ਘਟਨਾ ਸਾਡੇ ਨਾਲ ਵਾਪਰੀ ਆ, ਕੱਲ ਨੂੰ ਹੋਰ ਕਿਸੇ ਨਾਲ ਨਾ ਵਾਪਰੇ ਤੇ ਸ਼ਹਿਰ ਸ਼ਹਿਰ ਦੀ ਖੁਸ਼ਹਾਲੀ ਲਈ ਕੰਮ ਕੀਤਾ ਜਾਏ।
ਸੋ ਅ, ਬਹੁਤ ਇੱਕ ਮੈਂ ਕਹਿ ਸਕਦਾ ਵਾਂ ਕਿ ਇੱਕ ਦੁਖਦਾਈ ਘਟਨਾ ਵਾ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਵਾ ਔਰ ਸ਼ਹਿਰ ਧਾਰੀਵਾਲ ਦਾ ਇੱਕ ਮਿਹਨਤੀ ਪਰਿਵਾਰ ਜਿਹੜਾ ਵਾ ਉਹ ਉਹ ਗਿਣਿਆ ਜਾਂਦਾ ਵਾ। ਸ਼ਹਿਰ ਦੇ ਕੋਈ ਇੱਕ ਦੋ ਸਮਾਜ ਸੇਵੀ ਵੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸੋ ਸ਼ਹਿਰ ਧਾਰੀਵਾਲ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਜਿਹੜੀ ਆ ਉਹ ਹੋਈ ਆ। ਅ, ਸਮੁੱਚਾ ਸ਼ਹਿਰ ਹੀ ਜਿਹੜਾ ਵਾ ਉਹ ਇਹਨਾਂ ਦੇ ਭਾਈ ਸਾਹਿਬ ਦੇ ਘਰ ਆ ਕੇ ਜਿਹੜਾ ਵਾ ਲੋਕ ਅ, ਇੱਕ ਦੁੱਖ ਵਿਅਕਤ ਕਰ ਰਹੇ ਆ। ਅ, ਇਸ ਸਮੇਂ ਸਾਡੇ ਨਾਲ ਗੱਲਬਾਤ ਕਰਨ ਲਈ ਸ਼ਹਿਰ ਧਾਰੀਵਾਲ ਦੇ ਸਮਾਜ ਸੇਵੀ ਮਿੱਠੂ ਮਹਾਜਨ ਜੀ ਵੀ ਮੌਜੂਦ ਨੇ। ਅ, ਹਾਂਜੀ ਮਿੱਠੂ ਜੀ, ਕੀ ਕਹਿਣਾ ਚਾਹੋਗੇ? ਬਹੁਤ ਇੱਕ ਵੱਡੀ ਵਾਰਦਾਤ ਅੱਜ ਸ਼ਹਿਰ ਧਾਰੀਵਾਲ 'ਚ ਹੋਈ ਆ।
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਮੇਰਾ ਵੀ ਇਸ ਮਹੱਲੇ ਦਾ ਜਨਮ ਸਥਾਨ ਹੈ, ਮੈਂ ਇੱਥੋਂ ਦੇ ਹੀ ਰਹਿਣ ਵਾਲੇ ਆ ਪੁਰਾਣੇ। ਕੀ ਇਹ ਪਹਿਲੀ ਵਾਰੀ ਅੱਜ ਵੇਖਿਆ ਕਿ ਏਡੀ ਤਕੜੀ ਵਾਰਦਾਤ ਹੋਈ ਆ ਕਿ ਇੱਕ ਚੋਰ ਇੱਕ ਘੰਟਾ ਆਲੇ ਦੁਆਲੇ ਸਾਰੀ ਗਲੀਆਂ 'ਚ ਫਿਰਦਾ ਰਿਹਾ।
ਜੀ।
ਉਹਨੂੰ ਕਿਸੇ ਨੇ ਪੁੱਛਿਆ ਨਹੀਂ ਕਿ ਤੂੰ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਉਹਨੇ ਲੋਕ ਤੋੜਿਆ, ਬੜੇ ਆਸਾਨੀ ਨਾਲ ਚੋਰੀ ਕੀਤੀ ਇੱਕ ਘੰਟਾ। ਬਹੁਤ ਹੀ ਵੱਡੀ ਗੱਲ ਹੈ। ਉਹਦੀ ਸੀਸੀਟੀਵੀ ਕੈਮ ਫੁਟੇਜ ਵੀ ਅਸੀਂ ਪੁਲਿਸ ਨੂੰ ਦੇ ਦਿੱਤੀ ਆ। ਡਿਪਟੀ ਸਾਹਿਬ ਆਪਣੇ ਮਾਨ ਸਾਹਿਬ ਸਾਡੇ ਇੱਥੇ ਪਹੁੰਚੇ ਸੀਗੇ, ਡੌਗ ਸਕੁਆਡ ਵੀ ਲੈ ਕੇ ਪਹੁੰਚੇ, ਫਿੰਗਰਪ੍ਰਿੰਟ ਵੀ ਲੈ ਕੇ ਗਏ ਨੇ ਤੇ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ।
ਜੀ।
ਚਲੋ ਕਾਰਵਾਈ ਤੇ ਹੋਈ ਆ, ਅਸੀਂ ਚਾਹੁੰਦੇ ਆ ਕਿ ਜਲਦ ਤੋਂ ਜਲਦ ਚੋਰ ਨੂੰ ਫੜ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਏ ਤੇ ਇਸ ਪਰਿਵਾਰ ਦੇ ਜਿੰਨਾ ਵੀ ਗੋਲਡ, ਜਿੰਨਾ ਵੀ ਸੋਨਾ ਚੋਰੀ ਹੋਇਆ, ਇਹਨਾਂ ਨੂੰ ਬਰਾਮਦ ਕੀਤਾ ਜਾਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਲਾਕਾ ਏਡਾ ਸੰਘਣਾ ਤੇ ਆਪਸ ਚ ਲਾਂਘਾ ਵਾ, ਪਰ ਉਹ ਚੋਰ ਇਦਾਂ ਦਾ ਸੀਗਾ, ਟ੍ਰੇਨਡ ਚੋਰ ਸੀਗਾ, ਐਕਸਪਰਟ ਚੋਰ ਸੀ ਕਿ ਜਿਹਨੇ ਮਿੰਟੋ ਮਿੰਟ ਹੀ ਸਾਰੇ ਦਰਵਾਜ਼ੇ ਤੋੜ ਦਿੱਤੇ, ਲੋਕ ਤੋੜ ਦਿੱਤੇ, ਜਿੱਥੇ ਸੋਨਾ ਕਾਫੀ ਲੈ ਚੁੱਕਿਆ, ਕਿਉਂਕਿ ਇਹਨਾਂ ਦੇ ਭਾਈ ਸਾਹਿਬ ਬਾਹਰ ਰਹਿੰਦੇ ਨੇ, ਉਹਨਾਂ ਦਾ ਕਾਫੀ ਗੋਲਡ ਸੀਗਾ ਇੱਥੇ ਪਿਆ ਦਾ।
ਹੂੰ ਜੀ। ਹਾਂ ਹਾਂ ਜੀ।
ਕਾਫੀ ਵੱਡਾ ਨੁਕਸਾਨ ਹੋਇਆ ਹੈ।
ਜੀ।
ਤੇ ਮੈਂ ਇਹੀ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ, ਆਪਣੇ ਐਸਐਚਓ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਸ ਚੋਰ ਨੂੰ ਫੜ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਏ।
ਅ, ਸੋ ਮਿੱਠੂ ਜੀ, ਇੱਕ ਸ਼ਹਿਰ ਦੇ ਵਿੱਚ ਅ, ਕਾਫੀ ਵੱਡੀ ਵਾਰਦਾਤ ਹੋਈ ਆ, ਲੋਕ ਵੀ ਕਾਫੀ ਘਬਰਾਹਟ ਵਿੱਚ ਨੇ। ਆਮ ਸ਼ਹਿਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ ਚਾਹੋਗੇ ਕਿ ਜਿਹਦੇ ਨਾਲ ਲੋਕ ਥੋੜੇ ਜੇ ਅਵੇਅਰ ਵੀ ਰਹਿਣ?
ਦੇਖੋ ਜੀ, ਸਾਰੇ ਹੀ ਜਿਹੜਾ ਵੀ ਕਿ ਮੈਂ ਸਾਰਾ ਅੱਗੇ ਬੇਨਤੀ ਕਰਦਾ ਧਾਰੀਵਾਲ ਦੇ ਨਿਵਾਸੀਆਂ ਅੱਗੇ, ਆਪਣੇ ਜ਼ਿਲ੍ਹੇ ਗੁਰਦਾਸਪੁਰ ਅੱਗੇ, ਕਿ ਜਿਹੜਾ ਵੀ ਤੁਹਾਨੂੰ ਲੱਗਦਾ ਵਾ ਕਿ ਇਹ ਬੰਦਾ ਅਣਪਛਾਤਾ ਵਾ, ਉਸ ਨੂੰ ਪੁੱਛੋ ਜਾਂ ਹਰ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਕਲੀਅਰ ਲਵਾਓ।
ਹਾਂ ਹਾਂ
ਇਹ ਨਹੀਂ ਕਿ ਕੋਈ ਘੱਟਾ ਪਿਆ ਹੋਏ, ਜਿਸ ਤਰ੍ਹਾਂ ਹੁਣ ਅੱਜ ਐਤਕੀ ਦੇਖਣ ਨੂੰ ਮਿਲਿਆ ਹੈ।
ਜੀ ਜੀ ਜੀ।
ਕੋਈ ਓਪਰਾ ਬੰਦਾ, ਉਹਨੂੰ ਪੁੱਛਤਾਛ ਜ਼ਰੂਰ ਕਰੋ। ਜੇ ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਕੋਈ ਖਰਾਬੀ ਕਰਨ ਲੱਗਾ, ਪੁਲਿਸ ਨੂੰ ਇਨਫੋਰਮੇਸ਼ਨ ਕਰੋ, ਆਪਣੇ ਮੁਹੱਲੇ ਦੇ ਐਮਸੀ ਨੂੰ ਇਨਫੋਰਮੇਸ਼ਨ ਕਰੋ ਕਿ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ, ਅਸੀਂ ਚਾਹੁੰਦੇ ਹਾਂ ਕਿ ਹੋਰ ਕਿੰਨਾ ਇਦਾਂ ਦੀ ਵਾਰਦਾਤ ਨਾ ਹੋਏ। ਬਹੁਤ ਵੱਡਾ ਨੁਕਸਾਨ ਹੋਇਆ ਹੈ, ਇਹ ਕੋਈ ਮਾਮੂਲੀ ਨੁਕਸਾਨ ਨਹੀਂ ਹੋਇਆ।
ਮੇਰਾ ਨਾਮ ਅਜੇ ਮਹਾਜਨ ਹੈ ਜੀ। ਮੇਰੇ ਕੋਲ ਧਾਰੀਵਾਲ ਦੇ ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਵਾ।
ਮੈਂ ਵੀ ਜਦੋਂ ਸੁਣਿਆ ਹੁਣ ਆਇਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਵੀ ਇੱਕ ਧਾਰੀਵਾਲ ਸ਼ਹਿਰ ਦਾ ਮੇਨ ਕ੍ਰਿਸ਼ਨਾ ਬਾਜ਼ਾਰ, ਗਾਂਧੀ ਗਰਾਊਂਡ, ਮੇਨ ਹੱਬ ਵਾ, ਮਤਲਬ ਇਹਦੇ ਬੜੀ ਸੰਘਣੀ ਆਬਾਦੀ ਦੇ ਵਿੱਚ ਆ। ਅਸੀਂ ਸਾਡੇ ਘਰ ਥੋੜੀ ਸਾਈਡਾਂ ਤੇ ਨੇ, ਅਸੀਂ ਸਾਰੇ ਸੁਣ ਕੇ ਬੜੇ ਹੈਰਾਨ ਹੋਏ ਆ ਵੀ ਇਹ ਸੰਘਣੀ ਆਬਾਦੀ 'ਚ ਇਹ ਹੋ ਸਕਦਾ ਤੇ ਸ- ਅਸੀਂ ਸੁੰਨ ਹੋ ਗਏ ਆ ਵੀ ਸਾਡੇ ਨਾਲ ਕੀ ਨਹੀਂ ਹੋ ਸਕਦਾ। ਮੇਰੀ ਵੀ ਵਾਈਫ ਸਵੇਰੇ ਜਾਂਦੀ ਹੈ, ਦੁਪਹਿਰੇ ਆਉਂਦੀ ਆ। ਅਸੀਂ ਵੀ ਇਸ ਚੀਜ਼ ਤੋਂ ਹੁਣ ਬਹੁਤ ਵੀ ਕਿਸ ਤਰ੍ਹਾਂ ਜੋਬ ਕਰਨਗੀਆਂ ਸਾਡੀਆਂ ਲੇਡੀਜ਼, ਅਸੀਂ ਦੁਕਾਨਾਂ ਤੇ ਕਿੱਦਾਂ ਜਾਵਾਂਗੇ, ਕਿੱਦਾਂ ਆਵਾਂਗੇ। ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਇਹ ਤੇ ਚਲੋ ਤਾਲਾ ਲੱਗਾ, ਅਸੀਂ ਇਹ ਹੈਰਾਨ ਵਾਂ ਇਸ ਚੀਜ਼ ਨੂੰ ਦੇਖ ਕੇ ਵੀ ਕਿਸੇ ਵੇਲੇ ਹਰ ਘਰ ਦੇ ਵਿੱਚ ਲੇਡੀਜ਼ ਇਕੱਲੀ ਆ, ਇਹਨਾਂ ਦਾ ਇੰਨਾ ਹੌਸਲਾ ਵੱਧ ਗਿਆ ਵਾ ਵੀ ਇਹ ਕਿਸੇ ਵੇਲੇ ਵੀ ਕਿਸੇ ਦਾ ਦਰਵਾਜ਼ਾ ਤੋੜ ਕੇ ਲੇਡੀਜ਼ ਤੇ, ਜਿਸ ਤਰ੍ਹਾਂ ਉਸ ਬੰਦੇ ਨੇ ਇਸ ਵੀਡੀਓ 'ਚ ਦੇਖਿਆ ਰਾਡ ਫੜੀ, ਇਹ ਕਿਸੇ ਵੇਲੇ ਵੀ ਕਿ- ਕਿਸੇ ਦੀ ਲੇਡੀਜ਼ ਤੇ ਜਾਂ ਕਿਸੇ ਪਰਿਵਾਰ ਦੇ ਮੈਂਬਰ ਤੇ ਹਮਲਾ ਕਰਕੇ ਉਹਨੂੰ ਜਾਨੋਂ ਮਾਰ ਕੇ ਕੁਝ ਵੀ ਕਰ ਸਕਦੇ ਸੀ। ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਪੁਲਿਸ ਚਾਵੇ ਤੇ ਕੀ ਨਹੀਂ ਕਰ ਸਕਦੀ, ਪ੍ਰਸ਼ਾਸਨ ਚਾਵੇ ਤੇ ਕੀ ਨਹੀਂ ਕਰ ਸਕਦਾ। ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਇਹ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਇਹਨਾਂ ਦਾ ਗੋਲਡ ਜਾਂ ਪੈਸਾ ਗਿਆ ਵਾ ਉਹ ਇਹਨਾਂ ਦਾ ਦਵਾਇਆ ਜਾਵੇ। ਦੂਸਰੀ ਗੱਲ, ਅਸੀਂ ਇਹੀ ਮੰਗ ਮੰਗ ਕਰਦੇ ਹਾਂ ਪ੍ਰਸ਼ਾਸਨ ਅਗਾੜੀ ਕਿ ਨਸ਼ਾ ਬਹੁਤ ਵੱਧ ਚੁੱਕਿਆ ਵਾ, ਨਸ਼ੇੜੀ ਅਮਲੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ, ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ, ਕੋਈ ਕਿਛਣ ਵਾਲਾ ਨਹੀਂ। ਇਹਨਾਂ ਦੇ ਉੱਤੇ ਸਖਤ ਪ੍ਰਸ਼ਾਸਨ ਕਾਰਵਾਈ ਕਰੇ ਤਾਂ ਕਿ ਧਾਰੀਵਾਲ ਦੇ ਵਿੱਚ ਸਾਰੇ ਅਮਨ ਸ਼ਾਂਤੀ ਨਾਲ ਜੀਣ। ਇਹਦੇ ਨਾਲ ਸਾਰੇ ਦੁਕਾਨਦਾਰਾਂ ਦੇ ਵਿੱਚ ਵੀ ਖੌਫ ਦੀ ਲਹਿਰ ਪੈ ਗਈ ਆ ਵੀ ਅਸੀਂ ਸ- ਦਸ- ਜੇ ਦਿਨ ਵੇਲੇ ਇੱਕ ਘਰ ਨਹੀਂ ਸੇਫ, ਦਿਨ ਵੇਲੇ ਗਿਆਰਾਂ ਵਜੇ ਐਡੀ ਵੱਡੀ ਵਾਰਦਾਤ ਹੋ ਸਕਦੀ ਆ, ਤੇ ਜੇ ਅਸੀਂ ਦੁਕਾਨਦਾਰ ਰਾਤ ਨੂੰ ਦੁਕਾਨਾਂ ਬੰਦ ਕਰਕੇ ਕਿਹਦੇ ਭਰੋਸੇ ਘਰ ਆਉਂਦੇ ਆ? ਜੇ ਉਹਨਾਂ ਨੇ ਨੌ ਨੌ ਤਾਲੇ ਤੋੜ ਕੇ ਅਲਮਾਰੀ ਤੱਕ ਪਹੁੰਚ ਗਏ ਨੇ ਤੇ ਦੁਕਾਨਾਂ ਤੇ ਤੇ ਅਸੀਂ ਦੋ ਦੋ ਤਾਲੇ ਲਾਏ ਨੇ, ਸਾਡੀ ਦੁਕਾਨਾਂ ਦੀ ਤੇ ਫਿਰ ਸੇਫਟੀ ਕੋਈ ਨਹੀਂ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜੇ ਦਿਨੇ ਹੀ ਨਹੀਂ ਅਸੀਂ ਸੇਫ ਤੇ ਰਾਤ ਨੂੰ ਕੀ ਸੇਫ ਆ? ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਵਾ ਉਹ ਭਰਵਾਇਆ ਜਾਵੇ ਉਹਨਾਂ ਕੋਲੋਂ ਤੇ ਚੋਰਾਂ ਨੂੰ ਫੜਿਆ ਜਾਵੇ।
ਸੋ ਇਹ ਨੇ ਬੀਜੇਪੀ ਦੇ ਲੀਡਰ ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਪੀੜਿਤ ਪਰਿਵਾਰ ਦਾ ਜੋ ਨੁਕਸਾਨ ਹੋਇਆ ਵਾ, ਜਲਦੀ ਕਾਰਵਾਈ ਕਰਕੇ ਜਿਹੜੇ ਚੋਰ ਵਾ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਏ। ਸੋ ਸਮੁੱਚੇ ਸ਼ਹਿਰ ਧਾਰੀਵਾਲ ਦੇ ਵਿੱਚ ਅੱਜ ਦੀ ਇਸ ਘਟਨਾ ਨੂੰ ਲੈ ਕੇ ਬੇਹੱਦ ਭਾਰੀ ਰੋਸ ਪਾਇਆ ਜਾ ਰਿਹਾ ਵਾ ਔਰ ਕਿਤੇ ਨਾ ਕਿਤੇ ਮੈਂ ਧਾਰੀਵਾਲ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਚਾਹੇ ਦਿਨ ਦਾ ਸਮਾਂ ਵਾ ਜਾਂ ਰਾਤ ਦਾ, ਥੋੜੇ ਜਿਹੇ ਸਤਰਕ ਹੋਣ ਦੀ ਸਾਨੂੰ ਵੀ ਲੋੜ ਆ। ਜਿੱਥੇ ਵੀ ਕਿਤੇ ਤੁਹਾਨੂੰ ਆਪਣੀਆਂ ਗਲੀਆਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਕਿਤੇ ਕੋਈ ਅਨਨੋਨ ਪਰਸਨ ਜਿਹੜੇ ਆ ਉਹ ਉਹ ਨਜ਼ਰ ਆਉਂਦੇ ਆ, ਖਾਸ ਤੌਰ ਤੇ ਜਿਹੜਾ ਵਾ ਗਲੀਆਂ ਮਹੱਲਿਆਂ ਦੇ ਵਿੱਚ ਜੇ ਕਿਤੇ ਕੋਈ ਓਪਰੇ ਲੋਕ ਫਿਰਦੇ ਤੁਰਦੇ ਨਜ਼ਰ ਆਉਂਦੇ ਆ ਤਾਂ ਜ਼ਰੂਰ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਪੁੱਛੋ। ਇਸ ਦੇ ਨਾਲ ਮੇਰੀ ਪੁਲਿਸ ਨੂੰ ਵੀ ਅਪੀਲ ਆ ਕਿ ਥੋੜਾ ਜਿਹਾ ਸ਼ਹਿਰ ਦੇ ਵਿੱਚ ਜਿਹੜਾ ਪੈਟਰੋਲਿੰਗ ਨੂੰ ਹੋਰ ਵਧਾ ਦਿੱਤਾ ਜਾਵੇ। ਸੋ ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel express news net ਦੇ ਨਾਲ। ਧੰਨਵਾਦ।